ਬਹੁਤ ਹੀ ਸੀਰੀਅਸ ਟੌਪਿਕ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਟੇਲ ਬੋਨ ਪੇਨ, ਜੋ ਕਿ ਇਹ ਆ ਗਈ ਆਪਣੀ ਰੀੜ੍ਹ ਦੀ ਹੱਡੀ, ਇਹਦਾ ਆਖਰੀ ਮਣਕਾ ਇਸ ਜਗ੍ਹਾ ਤੇ ਹੁੰਦਾ। ਇਹ ਜੋ ਪੇਸ਼ੈਂਟ ਨੇ, ਇਹਨਾਂ ਦੀ ਉਮਰ ਤਕਰੀਬਨ 33 ਸਾਲ ਹੈ, ਸਾਰਾ ਦਿਨ ਬੈਠ ਕੇ ਕੰਮ ਕਰਦੇ ਆ ਔਰ ਇਹਨਾਂ ਦੇ ਟੇਲ ਬੋਨ ਪੇਨ ਆ ਗਈ ਸੀ, ਇਸੇ ਕਰਕੇ ਸਾਡੀ ਕਲੀਨਿਕ ਤੇ ਆਈ ਸੀ। ਸੋ ਸੋਚਿਆ ਅਸੀਂ ਵੀਡੀਓ ਬਣਾ ਲਈਏ, ਇਹਨਾਂ ਨੂੰ ਫਟਾਫਟ ਆਪਾਂ ਖੜੇ ਕਰ ਲਿਆ। ਹੁਣ ਗੱਲ ਕਰਨ ਲੱਗੇ ਆ ਰੀੜ੍ਹ ਦੀ ਹੱਡੀ ਦੇ ਆਖਰੀ ਮਣਕੇ ਤੇ ਕਿਉਂ ਦਰਦ ਹੁੰਦਾ। ਇਹ ਸਿਰਫ ਬੈਠਣ ਦਾ ਕੰਮ ਕਰਦੇ ਆ, 8 ਘੰਟੇ ਬੈਠਣ ਦੀ ਜੌਬ ਹੈ ਔਰ ਇਹ ਕਾਰਨ ਕੀ ਹੋ ਗਿਆ, ਬਿਲਕੁਲ ਹਾਰਡ ਕੁਰਸੀ ਤੇ ਬੈਠਦੇ ਸੀ, ਇਸ ਕਰਕੇ ਉੱਥੇ ਇਨਫਲੇਮੇਸ਼ਨ ਹੋ ਗਈ। ਜਿਹੜੀ ਟੇਲ ਬੋਨ ਹੈ, ਜਿਹੜੀ ਕੌਕਿਕਸ ਬੋਨ ਹੈ, ਉਹ ਇੰਟੀਰੀਅਰਲੀ ਟਿਲਟ ਹੋ ਗਈ ਜਦੋਂ ਆਪਾਂ ਐਕਸ-ਰੇ ਕਰਾਇਆ। ਐਕਸ-ਰੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਕਿਹੜੀਆਂ ਕਸਰਤਾਂ ਨੇ, ਸਾਰਾ ਕੁਝ ਦੱਸਾਂਗੇ, ਪਰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਥੋੜਾ ਜਿਹਾ, ਆਪਾਂ ਟਿਪਸ ਵੀ ਦਵਾਂਗੇ ਤੁਹਾਨੂੰ। ਤੁਸੀਂ ਦੇਖੋ, ਜਦੋਂ ਆਪਾਂ ਬਹਿਣਾ ਵਾ ਨਾ, ਆਹ ਦੇਖੋ, ਮੈਂ ਤੁਹਾਨੂੰ ਬੈਠ ਕੇ ਦਿਖਾਉਣਾ। ਆਹ ਦੇਖੋ, ਹੁਣ ਫੋਰ ਐਗਜ਼ਾਮਪਲ ਆਪਾਂ ਬੈਠ ਗਏ, ਤਾਂ ਜਦੋਂ ਆਪਾਂ ਇਦਾਂ ਬੈਠਾਂਗੇ ਤਾਂ ਜਿਹੜੀ ਟੇਲ ਬੋਨ ਹੈ ਇਹ ਨਾਲ ਨਹੀਂ ਲੱਗਦੀ। ਤੁਸੀਂ ਦੇਖੋ, ਇਹ ਹਵਾ 'ਚ ਆ, ਟੇਲ ਬੋਨ ਇੱਥੇ ਹੁੰਦੀ ਹੈ। ਜਦੋਂ ਆਪਾਂ ਇਦਾਂ ਬੈਠਾਂਗੇ ਤਾਂ ਇਹ ਨਾਲ ਲੱਗੇਗੀ। ਸੋ ਹਮੇਸ਼ਾ ਤੁਸੀਂ ਇਦਾਂ ਬੈਠੋ ਤਾਂ ਕਿ ਤੁਹਾਡੇ ਜਿਹੜੇ ਹਿੱਪ ਦੇ ਰਾਊਂਡ ਮਸਲਸ ਨੇ ਉਹ ਠੀਕ ਠਾਕ ਰਹਿਣ, ਉਹ ਰਿਲੈਕਸ ਰਹਿਣ, ਟੇਲ ਬੋਨ ਥੱਲੇ ਲੱਗੇ ਨਾ। ਆਪਾਂ ਇਸ ਨੂੰ ਐਕਟਿਵ ਰੈਸਟ ਕਰਾਵਾਂਗੇ, ਮਤਲਬ ਇਸ ਨੂੰ ਆਪਾਂ ਥੱਲੇ ਲੱਗਣ ਹੀ ਨਹੀਂ ਦੇਣਾ, ਤਾਂ ਹੀ ਇਹ ਠੀਕ ਹੋਊਗੀ। 3 ਕੁ ਮਹੀਨੇ ਲੱਗਦੇ ਇਸ ਨੂੰ ਠੀਕ ਹੋਣ ਨੂੰ। ਅਗਰ ਨਹੀਂ ਹੋ ਰਹੀ ਤਾਂ ਆਪਣੇ ਫਿਜ਼ੀਓਥੈਰੇਪਿਸਟ ਨਾਲ ਅੱਜ ਹੀ ਸਲਾਹ ਕਰੋ, ਅੱਜ ਹੀ ਉਹਨਾਂ ਨੂੰ ਜ਼ਰੂਰ ਦਿਖਾਓ। ਹਮੇਸ਼ਾ ਧਿਆਨ ਰੱਖੋ, ਥੋੜਾ ਜਿਹਾ ਅੱਗੇ ਹੋ ਕੇ ਬੈਠੋ, ਇਹ ਚੀਜ਼ ਨੀਚੇ ਨਹੀਂ ਲੱਗਣ ਦੇਣੀ। ਇਹ ਹੋ ਗਈ ਪਹਿਲੀ ਤੁਹਾਡੀ ਟਿਪ। ਦੂਜੀ ਟਿਪ ਕੀ ਹੈ? ਤੁਸੀਂ ਹਮੇਸ਼ਾ ਸੌਫਟ ਜਗ੍ਹਾ ਤੇ ਬੈਠਣਾ। ਸੌਫਟ ਜਗ੍ਹਾ ਮਤਲਬ ਮੰਨ ਲਓ ਹੁਣ ਇਹੀ ਕੰਮ ਕਰਦੇ ਨੇ, ਇਹਨਾਂ ਨੂੰ ਵੀ ਅਸੀਂ ਸਲਾਹ ਦਿੱਤੀ ਹੈ, ਤੁਸੀਂ ਇੱਕ ਕੁਸ਼ਨ ਰੱਖੋ ਜਿੱਥੇ ਵੀ ਤੁਸੀਂ ਜੌਬ ਕਰਦੇ ਹੋ ਉੱਥੇ। ਦੇਖੋ, ਅਸੀਂ ਸਰਾਣਾ ਰੱਖਿਆ, ਤੁਸੀਂ ਇੱਦਾਂ ਕੁਸ਼ਨ ਰੱਖ ਕੇ ਇੱਦਾਂ ਬੈਠੋ ਇੱਦਾਂ, ਫਿਰ ਟੇਲ ਬੋਨ ਹੈ ਜਿਹੜੀ ਉਹ ਨੀਚੇ ਨਹੀਂ ਲੱਗਦੀ। ਇਸੇ ਤਰ੍ਹਾਂ ਆਪਾਂ ਅਗਰ ਨੀਚੇ ਨਹੀਂ ਰੱਖਾਂਗੇ ਤਾਂ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੁੰਦੀ ਰਹੂਗੀ। ਜਿਹੜੇ ਹਿੱਪ ਦੇ ਸਰਾਊਂਡਡ ਮਸਲਸ ਨੇ ਉਹ ਵੀ ਤੁਹਾਡੇ ਵੀਕ ਹੋ ਜਾਣਗੇ, ਕਮਜ਼ੋਰ ਹੋ ਜਾਣਗੇ। ਅੱਜ ਤੁਹਾਨੂੰ ਕਸਰਤਾਂ ਦੱਸਾਂਗੇ ਜਿਸ ਦੇ ਨਾਲ ਹਿੱਪ ਦੇ ਚੂਲੇ ਦੇ ਮਸਲਸ ਵੀ ਤਕੜੇ ਰਹਿਣ ਔਰ ਜਿਹੜੀ ਟੇਲ ਬੋਨ ਆਪਣੀ ਪੇਨ ਕਰਦੀ ਹੈ ਉਸ ਨੂੰ ਵੀ ਆਰਾਮ ਮਿਲੇ। ਮਸਲਸ ਨੂੰ ਤਕੜੇ ਕਰਨਾ, ਸਟਰੈਂਥਨ ਕਰਨਾ ਬਹੁਤ ਜ਼ਰੂਰੀ ਹੈ। ਅਗਰ ਸਾਈਡਾਂ ਵਾਲੇ ਮਸਲਸ ਵੀਕ ਹੋ ਜਾਣਗੇ, ਟੇਲ ਬੋਨ ਪੇਨ ਤੁਹਾਨੂੰ ਬਹੁਤ ਜ਼ਿਆਦਾ ਇਰੀਟੇਟ, ਬਹੁਤ ਜ਼ਿਆਦਾ ਤੰਗ ਤੁਹਾਨੂੰ ਕਰ ਸਕਦੀ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਤਿੰਨ ਇੰਸਟਾਗ੍ਰਾਮ ਆਈਡੀਜ਼, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, Dr.Gursher Singh ਔਰ ਡਾਕਟਰ ਬੇਬਾ ਸਰਾਂ। ਫੇਸਬੁੱਕ ਤੇ ਪੇਜ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਬਹੁਤ ਬਹੁਤ ਆਸਾਨ ਟੁੰਡਰੀ ਦੇ ਦਰਦ, ਟੇਲ ਬੋਨ ਪੇਨ ਦੀਆਂ ਕਸਰਤਾਂ ਜੀ। ਇੱਕ ਵਾਰ ਤੁਹਾਨੂੰ ਸਾਡੇ ਚੈਨਲ ਤੇ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਆਓ ਸ਼ੁਰੂ ਕਰੀਏ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੈੱਡ ਤੇ ਬੈਠ ਜਾਣਾ, ਸਿਰਹਾਣਾ ਰੱਖਾਂਗੇ ਔਰ ਆਪਾਂ ਪਹਿਲੀ ਜਿਹੜੀ ਕਸਰਤ ਕਰਨੀ ਆ, that is bridging. ਸਿੱਧੇ ਪੈ ਜਾਓ, ਹੱਥ ਇੱਥੇ, ਗੋਡੇ ਪੂਰੇ ਮੋੜ ਲੈਣੇ ਔਰ ਲੱਕ ਹਵਾ ਚੱਕ ਦੇਣਾ। 10 ਸੈਕਿੰਡ ਹੋਲਡ। 1 2 3 4 5 6 7 8 9 10। ਫਿਰ ਹਵਾ ਚੱਕ ਦੇਣਾ, 10 ਸੈਕਿੰਡ ਹੋਲਡ। 1 2 3 4 5 6 7 8 9 10। ਫਿਰ ਹਵਾ ਚੱਕ ਦਿਆਂਗੇ। 1 2 3 4 5 6 7 8 9 10। Then relax. ਪਹਿਲੀ ਕਸਰਤ ਹੋ ਗਈ, 10 ਵਾਰੀ ਕਰਨੇ ਆ। ਔਰ ਹੁਣ ਵਧਦੇ ਆ ਦੂਜੀ ਕਸਰਤ ਵੱਲ। ਆਪਾਂ ਹੁਣ ਕੀ ਕਰਾਂਗੇ? ਦੋਨੋਂ ਗੋਡੇ ਮੋੜ ਲੈਣੇ ਆ, ਇੱਕ ਲੱਤ ਦੂਸਰੇ ਗੋਡੇ ਦੇ ਉੱਪਰ ਔਰ ਦੂਸਰੇ ਹੱਥ ਨਾਲ ਇਸ ਗੋਡੇ ਨੂੰ ਆਪਾਂ ਛਾਤੀ ਦੇ ਨਾਲ ਲਾਉਣਾ ਔਰ ਇੱਥੇ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10। ਜਦੋਂ ਆ ਸਟ੍ਰੈਚ ਕਰਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ, ਪੂਰਾ ਹਿੱਪ ਦਾ ਮਸਲ ਖਿੱਚਿਆ ਜਾਏਗਾ। ਅਗਰ ਤੁਹਾਡੇ ਤੋਂ ਇਹ ਕਸਰਤ ਨਹੀਂ ਹੁੰਦੀ, ਕਿਸੇ ਦੀ ਮਦਦ ਨਾਲ ਤੁਸੀਂ ਇਹ ਸਟ੍ਰੈਚ ਕਰ ਸਕਦੇ ਹੋ ਜੀ। ਇਸ ਨੂੰ ਤੁਸੀਂ 5 ਵਾਰੀ ਇੱਧਰ ਔਰ 5 ਵਾਰੀ ਤੁਸੀਂ ਦੂਸਰੀ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਸਟ੍ਰੈਚ, ਜਿਸ ਦੇ ਵਿੱਚ ਆਪਾਂ ਪਿਰੀਫਾਰਮਿਸ ਮਸਲਸ ਕਹਿ ਲਓ, ਗਲੂਟਸ ਮਸਲਸ ਕਹਿ ਲਓ, ਉਹਨੂੰ ਸਟ੍ਰੈਚ ਕੀਤਾ। ਹੁਣ ਵਧਦੇ ਹਾਂ ਤੀਜੀ ਕਸਰਤ ਵੱਲ। ਜਿਹੜੀ ਤੀਜੀ ਕਸਰਤ ਹੈ, ਦੋਨੋਂ ਗੋਡੇ ਖੋਲ ਦੇਣੇ ਆ। ਬ੍ਰਿਜਿੰਗ ਆਪਾਂ ਇੱਥੇ ਕੀਤੀ ਸੀ, ਹੁਣ ਦੋਨੇ ਗੋਡੇ ਖੋਲ ਦੇਣੇ ਆ। ਇਸ ਨੂੰ ਕਹਿੰਦੇ ਆ ਗਲੂਟ ਬ੍ਰਿਜ। ਇੱਥੇ ਲੱਕ ਹਵਾ ਚੱਕਣਾ। 1 2 3 4 5 6 7 8 9 10। Then relax. ਫਿਰ ਹਵਾ ਚੱਕ ਦਿਆਂਗੇ, 10 ਸੈਕਿੰਡ ਹੋਲਡ। 1 2 3 4 5 6 7 8 9 10। Then relax. ਫਿਰ ਹਵਾ ਚੱਕ ਦਿਆਂਗੇ। 1 2 3 4 5 6 7 8 9 10। Then relax. ਸੋ ਇਸ ਕਸਰਤ ਨੂੰ ਵੀ ਤੁਸੀਂ ਪੂਰੇ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 3। ਹੁਣ ਵਧਦੇ ਹਾਂ ਚੌਥੀ ਕਸਰਤ ਵੱਲ। ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਦੋਨੋਂ ਪੈਰਾਂ ਦੇ ਗੂਠੇ ਫੜਾਂਗੇ। ਤੁਸੀਂ ਦੇਖੋ, ਆਪਾਂ ਪਹਿਲਾਂ ਜੁਰਾਬਾਂ ਉਤਾਰ ਦਈਏ, ਸੌਕਸ ਉਤਾਰ ਦਿੰਨੇ ਆ ਆਪਾਂ ਆਪਣੀਆਂ। ਹੁਣ ਆਪਾਂ ਤੁਹਾਨੂੰ ਪੈਰਾਂ ਦੇ ਜਿਹੜੇ ਗੂਠੇ ਆ, ਦੇਖੋ, ਅੰਗੂਠੇ ਫੜ ਕੇ ਇਦਾਂ ਖੋਲ ਦੇਣੇ ਆ ਔਰ ਇੱਥੇ ਹੋਲਡ ਕਰਨਾ 10 second. 1, 2, 3, 4, 5, 6, 7, 8, 9, 10, then relax. Cameraman ਨੂੰ ਕਹੂੰਗਾ ਇਧਰੋਂ ਵੀ ਦਿਖਾਇਆ ਜਾਵੇ। ਫਿਰ ਖੋਲ ਦਿਆਂਗੇ, ਫਿਰ 10 second hold. 1, 2, 3, 4, 5, 6, 7, 8, 9, 10, then relax. ਫਿਰ ਖੋਲ ਦਿਆਂਗੇ, 10 second hold. 1, 2, 3, 4, 5, 6, 7, 8, 9, 10, then relax. ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਇਸ ਨੂੰ ਤੁਸੀਂ ਘੱਟੋ ਘੱਟ 10 ਵਾਰੀ ਕਰਨਾ। ਚਾਰ ਕਸਰਤਾਂ ਹੋ ਗਈਆਂ, ਹੁਣ ਵਧਦੇ ਹਾਂ ਪੰਜਵੀਂ ਕਸਰਤ ਵੱਲ। ਜਿਹੜੀ ਪੰਜਵੀਂ ਕਸਰਤ ਆ, ਇਸ ਦੇ ਵਿੱਚ ਆਪਾਂ ਕਰਾਂਗੇ ਚਾਈਲਡ ਪੋਜ਼ ਸਟ੍ਰੈਚ। ਆਪਾਂ ਫਿਗਰ ਆਫ 4 ਚਾਹਾਂਗੇ। ਹੁਣ ਆਪਾਂ ਦੋਨੋਂ ਆਪਣੇ ਗੋਡੇ ਖੋਲ ਦੇਣੇ ਆ ਔਰ ਦੋਨੋਂ ਅੱਡੀਆਂ ਜੋੜ ਦੇਣੀਆਂ। ਇੱਥੇ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ। ਇੱਥੇ ਆਪਾਂ ਪੂਰੇ 10 second hold. 1, 2, 3, 4, 5, 6, 7, 8, 9, 10, then relax. ਫਿਰ 10 second hold. 1, 2, 3, 4, 5, 6, 7, 8, 9, 10, then relax. ਅਗਰ ਥੋਤੋਂ ਇਦਾਂ ਨਹੀਂ ਬੈਠਿਆ ਜਾਏਗਾ, ਬੜੇ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਜੀ ਸਾਤੋਂ ਤਾਂ ਇਦਾਂ ਬੈਠੇ ਨਹੀਂ ਜਾਂਦਾ, ਤਾਂ ਆਪਾਂ ਕੀ ਕਰਾਂਗੇ? ਆਪਾਂ ਸਰਾਣੇ ਦੀ ਵਰਤੋਂ। ਸਰਾਣਾ ਦੇਖੋ ਇੱਥੇ ਰੱਖੋ ਦੋਨਾਂ ਗੋਡਿਆਂ ਦੇ ਵਿਚਾਲੇ ਔਰ ਇਦਾਂ ਆਪਾਂ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ। ਇੱਥੇ 10 second hold. 1, 2, 3, 4, 5, 6, 7, 8, 9, 10, then relax. ਫਿਰ ਬੈਠਣ ਦੀ ਕੋਸ਼ਿਸ਼, 10 second hold. 1, 2, 3, 4, 5, 6, 7, 8, 9, 10, then relax. ਇਹ ਹੋ ਗਈ ਤੁਹਾਡੀ ਕਸਰਤ, ਇਸ ਨੂੰ ਵੀ 10 ਵਾਰ ਕਰੋ। ਹੁਣ ਕੰਮ ਦੀ ਗੱਲ ਦੱਸਣ ਲੱਗੇ ਆ। ਮੰਨ ਲਓ ਤੁਹਾਡੇ ਇਸ ਜਗ੍ਹਾ ਤੇ ਦਰਦ ਹੈ ਤਾਂ ਆਪਾਂ ਸੇਕ ਦੇਣਾ, ਬਰਫ਼ ਨਹੀਂ ਕਰਨੀ, ਇਹ ਤੇ ਸੇਕ ਦੇਣਾ, ਗਰਮ ਸੇਕ। ਸੇਕ ਕਿਵੇਂ ਦੇਵਾਂਗੇ? ਤੁਸੀਂ ਬੈਠ ਕੇ ਵੀ, ਮੁੱਦੇ ਪੈ ਕੇ ਜ਼ਿਆਦਾ ਬੈਟਰ ਆ, ਮੁੱਦੇ ਪੈ ਜਾਓ, ਇਸ ਜਗ੍ਹਾ ਤੇ ਸੇਕ ਰੱਖ ਲਓ ਜਿੱਥੇ ਟੇਲ ਬੋਨ ਪੇਨ ਹੈ ਔਰ 10 ਮਿੰਟ ਬਾਅਦ ਫਿਰ ਉੱਠ ਦੋ, ਫਿਰ ਥੋੜਾ ਤੁਰੋ, ਥੋੜੀ ਬਹੁਤ ਸੈਰ ਕਰੋ, ਉਸ ਤੋਂ ਬਾਅਦ ਫਿਰ ਸੇਕ ਦਿਓ। ਮਤਲਬ ਲਗਾਤਾਰ 10-10 ਮਿੰਟ ਲਈ ਦੋ ਵਾਰ ਸੇਕ ਦੇਣਾ ਸਵੇਰੇ ਸ਼ਾਮ, ਨਾਲ ਕਸਰਤਾਂ ਕਰੋ। ਟੁੰਡਰੀ ਦਾ ਦਰਦ ਵੱਧ ਤੋਂ ਵੱਧ 2.5 ਮਹੀਨੇ 'ਚ ਠੀਕ ਹੋ ਜਾਂਦਾ। ਅਗਰ 2.5 ਮਹੀਨੇ 'ਚ ਠੀਕ ਨਹੀਂ ਹੋ ਰਿਹਾ ਤਾਂ ਤੁਸੀਂ ਅੱਜ ਹੀ ਆਪਣੇ ਫਿਜ਼ੀਓਥੈਰੇਪਿਸਟ, ਅੱਜ ਹੀ ਆਪਣੇ ਫੈਮਿਲੀ ਫਿਜ਼ੀਓਥੈਰੇਪਿਸਟ ਨੂੰ ਸਲਾਹ ਜ਼ਰੂਰ ਕਰੋ, ਉਹਨਾਂ ਨੂੰ ਮਿਲੋ ਵੀ ਸਾਡਾ ਢੁੰਡਰੀ ਦਾ ਦਰਦ ਠੀਕ ਨਹੀਂ ਹੋ ਰਿਹਾ, ਸਾਨੂੰ ਇਸ ਨੂੰ ਠੀਕ ਕਰਕੇ ਦੱਸਿਆ ਜਾਵੇ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਆਪਣੇ ਪਿੰਡ ਦਾ ਨਾਂ ਜ਼ਰੂਰ ਦੱਸ ਕੇ ਜਾਇਓ, ਕਿਹੜੇ ਪਿੰਡ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਇੰਨੀ ਦੂਰੋਂ ਸਾਨੂੰ ਲੋਕ ਜੁੜੇ ਹੋਏ ਨੇ। ਇੱਕ ਵਾਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬਹੁਤ ਜਲਦੀ ਤੁਸੀਂ ਟੇਲ ਬੋਨ ਪੇਨ ਤੋਂ ਠੀਕ ਹੋਵੋ, ਤਾਂ ਹੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਡਾ ਤੇ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਜੀ ਇੱਕ ਨਵੀਂ ਵੀਡੀਓ ਨਾਲ ਜੀ, ਇੱਕ ਨਵੇਂ ਟੌਪਿਕ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।